ਉਹ ਕੀ ਗੱਲ ਹੋ ਗਈ? ਉਹ ਖੁਸ਼ੀਆਂ ਮਨਾਓ।
ਓਏ ਤਾਰਿਆ,
ਹਾਂ
ਇਹ ਦਾਰੂ,
ਹਾਂ ਹਾਂ, ਦਾਰੂ ਹੈ, ਸਾਰਿਆਂ ਨੂੰ ਸੁਨੇਹਾ ਦੇਤਾ ਮੈਂ ਤਾਂ। ਦਾਰੂ ਵੰਡਾਂਗੇ, ਖੁਸ਼ੀਆਂ ਮਨਾਵਾਂਗੇ।
ਇਹ ਚੰਗੀ ਗੱਲ ਨਹੀਂ ਤੁਹਾਡੀ। ਦੇਖੋ, ਮੇਰੇ ਕੁੜੀ ਹੋਈ ਹੈ ਤਾਂ ਮੈਂ ਆਪਦੀ ਧੀ ਦੇ ਜਨਮ ਦਿਨ ਤੇ ਵੀ ਲੋਕਾਂ ਨੂੰ ਰੁੱਖ ਵੰਡੂਗਾ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਇਹ ਵਾਤਾਵਰਨ ਸੁਧਰ ਸਕੇ। ਠੀਕ ਹੈ? ਤੇ ਕਿੰਨੀ ਮਹੱਤਤਾ ਹੈ ਦੇਖੋ ਰੁੱਖਾਂ ਦੀ, ਇਸ ਬਾਰੇ ਮੈਂ ਲੋਕਾਂ ਨੂੰ ਦੱਸੂਗਾ। ਤੇ ਤੁਸੀਂ ਓਏ, ਤੇ ਤੁਸੀਂ ਆਹ ਲੋਕਾਂ ਨੂੰ ਮੂੰਹ ਤੇ ਆਓਗੇ ਮੂੰਹ ਤੇ।
ਔਰ ਗੱਲ ਸੁਣ, ਗੱਲ ਸੁਣ ਮੇਰੀ। ਤੇਰੇ ਘਰ ਕੁੜੀ ਹੋਈ ਹੈ ਨਾ, ਮੈਨੂੰ ਵੀ ਖੁਸ਼ੀ ਹੈ, ਪਰ ਤੇਰਾ ਭਤੀਜਾ ਆਇਆ, ਮੈਨੂੰ ਤੇਰੇ ਨਾਲ ਜ਼ਿਆਦਾ ਖੁਸ਼ੀ ਹੈ। ਮੈਂ ਤਾਂ ਦਾਰੂ ਵੰਡੂਗਾ ਤੇ ਜ਼ਰੂਰ ਵੰਡੂਗਾ। ਜਾਂ ਤਿੰਨ ਪੰਜ ਕੀਤੀ ਤੇ ਹਿਸਾਬ ਲਾ ਲਈ, ਮੈਂ ਤੈਨੂੰ ਦੱਸਾਂ, ਸਮਝ ਗਿਆ ਨਾ? ਬਕਵਾਸ ਕਰੀ ਜਾਂਦਾ ਵੇ।
ਹਟ ਓਏ, ਜੇ ਗੱਲ ਕੀਤੀ ਹੈ ਸਮਝਾਇਆ ਤੂੰ ਇਹਨੂੰ
ਇਹ ਸਮਝਾ ਇਹਨੂੰ।
ਮੈਂ ਬੱਸ ਕਰੋ।
ਕਿ ਮੁੰਡਾ ਤੈਨੂੰ
ਜੇ ਤੇਰੇ ਘਰੇ ਕੁੜੀ ਹੋ ਗਈ ਤੇ ਮੈਂ ਦਾਰੂ ਨਾ ਵੰਡਾਂ, ਦਾਰੂ ਵੰਡਾਂਗਾ ਜ਼ਰੂਰ।
ਮੈਂ ਤੂੰ ਬੰਦ ਰਹਿ
ਜੋ ਤੇਰਾ ਦਿਲ ਕਰਦਾ ਕਰ ਲਈ, ਦੁਖੀ ਕਰ ਤੂੰ ਮੈਨੂੰ।
ਦੇ
ਓਏ ਕੰਜਰਾ, ਓਏ ਕੰਜਰਾ, ਉਹ ਲੋਕਾਂ ਨੂੰ ਮੂੰਹ ਤੇ ਦੇਂਗਾ ਤੂੰ ਮੂੰਹ ਤੇ।
ਇਹਨੂੰ
ਓਏ ਮੁੰਡਾ ਹੋਇਆ ਤੇਰੇ ਫਿਰ ਕੀ ਹੋ ਗਿਆ? ਲੋਕਾਂ ਦੇ ਬਥੇਰੇ ਮੁੰਡੇ ਹੁੰਦੇ ਆ। ਉਹ ਬਸ ਤੈਨੂੰ ਪਤਾ ਨਹੀਂ ਓਏ ਕੁੜੀ ਤੇ ਮੁੰਡੇ 'ਚ ਫਰਕ ਕੀ ਹੁੰਦਾ। ਇਹਦਾ ਤਾਂ ਤੈਨੂੰ ਅਖੀਰਲੇ ਜਨਮ 'ਚ ਪਤਾ ਲੱਗੂਗਾ। ਕਿਉਂ ਤੈਨੂੰ ਇੱਥੇ ਪਤਾ ਲੱਗੂਗਾ? ਹੋ ਜਾਂਦੇ ਉਮਰ ਤੇਰੀ ਬੁੜੀ, ਫੇਰ ਦੇਖੀ ਤੈਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ। ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ ਓਏ। ਮੈਂ ਤਾਂ ਆਪਦੇ ਰਸਤਾ ਨੂੰ ਆਉਂਦਾ।
ਜਾਣੇ ਮਰ ਜਾਓਗੇ।
ਉਹ ਬੰਦਾ ਵੰਡ ਵੰਡ ਜਾ ਕੇ ਲੋਕਾਂ ਨੂੰ ਵੰਡ ਤੂੰ ਓਏ, ਓਏ ਦਾਰੂ ਵੰਡ। ਉਹ ਪਰ ਮੈਂ ਲੋਕਾਂ ਨੂੰ ਦੱਸੂਗਾ, ਰੁੱਖ ਵੰਡੂਗਾ, ਰੁੱਖ ਵੰਡੂਗਾ, ਰੁੱਖ। ਹਾਂ, ਓਏ ਇਹਦਾ ਨਤੀਜਾ ਤੈਨੂੰ ਗਾਂਹ ਦੀ ਉਮਰ 'ਚ ਪਤਾ ਲੱਗੂ ਓਏ। ਹਾਂ, ਪੁੱਤ ਚੰਗੇ ਹੁੰਦੇ ਆ ਕਿ ਧੀਆਂ?
ਤੂੰ ਚੁੱਪ ਕਰ ਜਾ,
ਹਾਂ, ਚੱਲ ਮੈਂ ਜਾਣਾ ਰੁੱਖ ਲਾਉਣ ਦਾ, ਮੈਂ ਜਾਣਾ ਲੋਕਾਂ ਨੂੰ ਵੰਡ ਕੇ ਆਉਂਗਾ।
ਚੁੱਪ ਕਰ ਜਾ ਕੰਜਰਾ, ਚੁੱਪ ਕਰ ਜਾ।
ਕੀ ਗੱਲ ਹੋਈ ਭਾਈ ਬੀਬੀ?
ਕੋਈ ਗੱਲ ਨਹੀਂ ਬਾਬਾ ਜੀ, ਬਸ ਆ ਛੋਟੇ ਦੇ ਜੀਤੇ ਦੇ ਗੁੜੀ ਆ ਗਈ, ਬਸ ਉਹਦੇ ਕਰਕੇ ਘਬਰਾਹਟ ਜੀ ਹੋ ਗਈ।
ਇਹ ਭਾਈ ਘਬਰਾਹਟ ਵਾਲੀ ਕਿਹੜੀ ਗੱਲ ਹੈ? ਇਹ ਤਾਂ ਦਾਤੇ ਦੀ ਮਿਹਰ ਹੈ। ਇਹ ਮੇਰੇ ਪੰਜ ਹੋ ਗਿਆ, ਮੈਨੂੰ ਤਾਂ ਕੋਈ ਘਬਰਾਹਟ ਨਹੀਂ, ਨਾ ਸਾਡੇ ਘਰਦਿਆਂ ਨੂੰ ਘਬਰਾਹਟ ਹੈ, ਨਾ ਮੇਰੀਆਂ ਨੂੰਹਾਂ ਨੂੰ ਘਬਰਾਹਟ ਹੈ। ਪੰਜ ਪੋਤੀਆਂ ਮੇਰੇ, ਇਹ ਤਾਂ ਖੁਸ਼ੀ ਮਨਾਉਣੇ ਰੱਬ ਦੀ। ਤੇ ਸੱਚਾ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੀ। ਇਹ ਇੱਕ ਹੋ ਗਈ ਕਿ ਰੋਜ਼ ਆ ਗਿਆ ਭਾਈ। ਜਿੱਥੇ ਪ੍ਰਮਾਤਮਾ ਰੱਖੇ ਉੱਥੇ ਹੀ ਰਹਿਣਾ ਪੈਂਦਾ। ਜੇ ਪ੍ਰਮਾਤਮਾ ਹਨੇਰੀ ਦੇਤੀ ਮੂਹਰੇ ਤਾਂ ਫਿਰ ਮੀਂਹ ਵੀ ਆ ਮਗਰੇ ਆ ਜਾਊਗਾ। ਘਬਰਾਉਣ ਵਾਲੀ ਕਿਹੜੀ ਗੱਲ ਹੈ ਇਹ?
ਭਾਈ ਆ ਜਾਓ ਨੰਗਿਓ।
ਭਾਈ ਸੰਪੂਰਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹਾਂਜੀ ਦੱਸੋ ਜੀ, ਕਿਵੇਂ ਆਉਣੇ ਹੋਏ?
ਅਸੀਂ ਸਾਰੇ ਕਲੱਬ ਵਾਲੇ ਰਲ ਕੇ
ਅੱਛਾ ਜੀ,
ਪਿੰਡ ਦੇ ਵਿੱਚ ਬੂਟੇ ਲਾ ਰਹੇ ਹਾਂ।
ਧੰਨਵਾਦ ਜੀ।
ਤੁਸੀਂ ਵੀ ਆ ਬੂਟਾ ਆਪਦੇ ਘਰੇ ਲਾਓ, ਇਹਨੂੰ ਪਾਣੀ ਪਾਇਆ ਕਰੋ, ਇਹਦੀ ਛਾਂ ਤੁਹਾਡੇ ਜਵਾਕ ਮੰਨਣਗੇ।
ਧੰਨਵਾਦ। ਠੀਕ ਹੈ, ਪਾਵਾਂਗੇ ਜੀ, ਜ਼ਰੂਰ ਪਾਵਾਂਗੇ।
ਠੀਕ ਹੈ ਜੀ?
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਪਾਣੀ ਦਾ ਸਤਿਕਾਰ ਕਰੋ,
ਅਜੇ ਬੂਟਾ ਸਕੂਲ 'ਚ ਵੀ ਲਾ ਲਈਏ।
ਹਾਂ ਹਾਂ ਹਾਂ,
ਹਾਂਜੀ ਹਾਂਜੀ,
ਪਾਣੀ ਦਾ
ਲਾਈ
ਅਜੇ ਬੂਟਾ ਸਕੂਲ 'ਚ ਵੀ ਲਾ ਲਈਏ। ਚਲੋ ਲਾਈ, ਚਲੋ।
ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ।
ਆ ਲਓ ਫੜੋ ਭਾਈ। ਮੈਂ ਤਾਂ ਕਿੱਧਰ ਗਏ? ਲਓ ਜੀ, ਪਾਣੀ ਪਾਓ। ਬਾਲਟੀ ਲਿਆ ਬਈ, ਮੈਨੂੰ ਲਿਆ।
ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ। ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ।
ਦੀਵਾਨ ਸਾਹਿਬ ਵੀ ਲਾਓ ਇੱਕ। ਭਾਈ ਤੁਸੀਂ ਨਹੀਂ ਲਾਇਆ ਕੋਈ ਬੂਟਾ, ਤੁਸੀਂ ਵੀ ਲਾਓ। ਲਿਆ ਬਈ ਕਹੀ ਫੜਾ ਇਹਨੂੰ। ਲਓ ਜੀ, ਲਓ ਜੀ, ਆਹ ਕਹੀ ਫੜਾਓ।
ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ।
ਲਓ ਜੀ ਪਾਣੀ, ਪਾਣੀ ਲਓ, ਪਾਣੀ ਲਓ, ਪਾਣੀ। ਬਾਈ ਕਰਨੈਲ ਸਿਆਂ, ਅਸੀਂ ਸਾਰੇ ਪਿੰਡ ਦੇ ਵਿੱਚ ਆ ਬੂਟੇ ਲਾਉਂਦੇ ਫਿਰਦੇ ਆ। ਆ ਚੱਕ ਤੂੰ ਵੀ ਬੂਟਾ, ਘਰੇ ਜਾ ਕੇ ਬੂਟਾ ਲਾਈ।
ਆ ਲੈ ਬਾਦਸ਼ਾਹ ਤੇਰੇ ਬਾਦਸ਼ਾਹ ਨੂੰ ਤਾਂ ਯੱਕਾ ਮਾਂਜੂ ਮੇਰਾ।
ਆ ਲੈ ਯਾਰ, ਆ ਲੈ ਮੇਰੀ ਪੰਜੀ ਆਉਂਦੀ ਹੈ ਯਾਰ।
ਆ ਲੈ ਸੱਤੀ ਹੈ।
ਉਹ ਮੇਰਾ ਗੋਲਾ
ਮੇਥੀ ਚੱਕ
ਆ ਲੈ ਮੇਰਾ ਦਹਿਲਾ।
ਇਹ ਆ ਲੈ ਗੋਲਾ ਹੈ ਤੇ ਮੇਰਾ।
ਉਹ ਮੇਰਾ ਪਾਣ ਦਾ ਦਹਿਲਾ।
ਪਹਿਲੇ ਨੂੰ ਤਾਂ ਮੇਰਾ
ਚੱਲ ਚੱਲ ਆ ਗਿਆ, ਚੱਲ
ਆ ਚੱਕ। ਦੇਖੋ ਭਰਾਵੋ, ਜੀਤੇ ਦੇ ਕੁੜੀ ਹੋਈ ਤਾਂ ਜੀਤੇ ਨੇ ਸਾਰੇ ਪਿੰਡ ਵਿੱਚ ਰੁੱਖ ਲਗਵਾਏ ਤੇ ਤਾਰੇ ਨੇ ਸਾਰੇ ਪਿੰਡ ਨੂੰ ਮੁਫਤ ਦੀ ਸ਼ਰਾਬ ਪਿਲਾਈ। ਨਸ਼ੇ ਵਿੱਚ ਧੁੱਤ ਹੋ ਕੇ ਅੱਧੇ ਤਾਂ ਨਾਲੀਆਂ 'ਚ ਡਿੱਗ ਪਏ ਤੇ ਉੱਥੇ ਹੀ ਰਾਤ ਕੱਟੀ।
ਉਹਨਾਂ ਨੇ ਮੇਰੇ ਤਾਏ ਨੂੰ ਇੰਨੀ ਸ਼ਰਾਬ ਪਿਆਈ, ਇੰਨੀ ਸ਼ਰਾਬ ਪਿਆਈ, ਉਹਨਾਂ ਕੱਲ ਸਾਰਾ ਦਿਨ ਰੂੜੀਆਂ 'ਚ ਹੀ ਫਿਰਦਾ ਰਿਹਾ।
ਆਏ ਤੂੰ ਦੀ ਮਾਰ ਗੋਲੀ ਤੂੰ। ਆ ਸਾਡੇ ਪਿੰਡ ਵਾਲਾ ਜਿਹੜਾ ਰਾਮੂ ਤੇ ਭਾਨਾ ਨੀ ਗਾ, ਉਹ 15 ਸ਼ਰਾਬ ਪੀ ਕੇ ਕੋਈ ਛੱਪੜ ਜੀ ਵਰਗੇ ਜੇ ਡੁੱਬ ਜਾਂਦੇ ਫੇਰ ਦੱਸ ਕੀ ਬਣਦਾ।
ਯਾਰ ਇਹ ਤਾਂ ਕੁਝ ਵੀ ਨਹੀਂ। ਅੱਛਾ ਅੱਛਾ, ਰਾਤ ਤਾਰੇ ਨੇ ਲੋਕਾਂ ਨੂੰ ਇੰਨੀ ਸ਼ਰਾਬ ਪਿਆਈ, ਇੰਨੀ ਸ਼ਰਾਬ ਪਿਆਈ ਕਿ ਮੇਰੇ ਵਾਲਾ ਤਾਇਆ ਗਲੀ 'ਚ ਡਿੱਗ ਪਿਆ।
ਫੇਰ
ਫੇਰ ਭਰਾਵਾ ਸਾਰੀ ਰਾਤ ਗਲੀ 'ਚ ਕੁੱਤੇ ਉਹਦਾ ਮੂੰਹ ਚੱਟੀ।
ਓਏ ਇੱਕ ਰਾਤ ਮੇਰਾ ਚਾਚਾ ਵੀ ਉਹਨਾਂ ਦੇ ਘਰੇ ਦਾਰੂ ਪੀ ਆਇਆ। ਜਦੋਂ ਘਰੇ ਆਇਆ ਮੇਰੀ ਚਾਚੀ ਨੇ ਉਹਦੀ ਇਹੋ ਜਿਹੀ ਖੜਕੈਂਤੀ ਕਰੀ, ਇਹੋ ਜਿਹੀ ਖੜਕੈਂਤੀ ਕਰੀ ਕਿ ਉਹ ਮੁੜ ਕੇ ਦਾਰੂ ਨਹੀਂ ਪੀਂਦਾ। ਚੱਲ ਫਿਰ
ਆ ਜਾ ਇੱਥੇ ਮੈਂ।
ਪਾਣੀ ਦਾ ਸਤਿਕਾਰ,
ਆ ਸਰਪੰਚ ਸਾਹਿਬ ਨੇ ਜੀ। ਅੱਛਾ ਜੀ। ਤੇ ਮੈਂ ਤੁਹਾਨੂੰ ਪਤਾ ਹੀ ਆ ਆਪਣੇ ਪਿੰਡ ਦਾ ਹੀ। ਅਸੀਂ ਸਾਰੇ ਪਿੰਡ ਦੇ ਵਿੱਚ ਰੁੱਖ ਲਗਾਏ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੇਰੇ ਕੁੜੀ ਹੋਈ ਹੈ। ਠੀਕ ਹੈ ਜੀ। ਕੁੜੀ ਦੇ ਜਨਮ ਦਿਨ ਤੇ ਮੈਂ ਸਾਰੇ ਪਿੰਡ ਦੇ ਵਿੱਚ ਆਹ ਰੁੱਖ ਲਾ ਰਿਹਾ। ਠੀਕ ਹੈ ਵੀ ਪਿੰਡ ਵਾਸੀਓ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਤੁਸੀਂ ਵੀ ਰੁੱਖ ਲਾਓ, ਕੁੱਖ ਬਚਾਓ।
ਠੀਕ ਹੈ ਜੀ।
ਕਿਉਂਕਿ ਰੁੱਖ ਲਾਉਣ ਨਾਲ ਸਾਨੂੰ ਆਕਸੀਜਨ ਮਿਲਦੀ ਹੈ, ਕਿਉਂਕਿ ਜਿਹੜੀ ਅਸੀਂ ਜਿਉਣ ਵਾਸਤੇ ਆਕਸੀਜਨ ਅੰਦਰ ਲੈਨੇ ਆ, ਉਹ ਆਕਸੀਜਨ ਇਹਨਾਂ ਰੁੱਖਾਂ ਤੋਂ ਮਿਲਦੀ ਹੈ।
ਹਾਂਜੀ, ਅੱਛਾ ਜੀ।
ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਅਸੀਂ ਵੀ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਮੈਂ ਸਾਰੇ ਪਿੰਡ ਦੇ ਵਿੱਚ, ਮੇਰੇ ਪਿੰਡ ਵਾਸੀ ਨੇ, ਕਲੱਬ ਮੈਂਬਰ ਨੇ, ਹੋਰ ਸਾਰੇ, ਅਸੀਂ ਇਸ ਪਿੰਡ ਦੇ ਵਿੱਚ ਰੁੱਖ ਲਾਏ ਆ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤਾਂ ਕਿ ਅਸੀਂ ਰੁੱਖ ਲਾ ਸਕੀਏ, ਕੁੱਖ ਬਚਾ ਸਕੀਏ।
ਠੀਕ ਹੈ ਜੀ।
ਰੁੱਖ ਲਾਓ, ਕੁੱਖ ਬਚਾਓ।
ਠੀਕ ਹੈ।
ਪਾਣੀ ਦਾ ਸਤਿਕਾਰ ਕਰੋ, ਪਾਣੀ ਦਾ ਸਤਿਕਾਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਾਈ, ਕਿਵੇਂ ਆਉਣਾ ਹੋਇਆ?
ਬਾਬਾ ਜੀ,
ਮੇਰੇ ਘਰੇ ਧੀ ਨੇ ਜਨਮ ਲਿਆ।
ਬਹੁਤ ਮਹਾਨ ਹੈ।
ਤੁਸੀਂ ਮੇਰੇ ਤੇ ਇਹੋ ਜਿਹੇ ਆਸ਼ੀਰਵਾਦ ਦਿਓ, ਮੈਨੂੰ ਮੇਰੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖੋ ਕਿ ਮੈਂ ਉਸ ਮੇਰੀ ਧੀ ਨੂੰ ਮਹਾਨ ਬਣਾ ਸਕਾਂ, ਉਸ ਦਾ ਪਾਲਣ ਪੋਸ਼ਣ ਵਧੀਆ ਕਰ ਸਕਾਂ। ਮੈਨੂੰ ਬਸ ਇੰਨੀ ਸ਼ਕਤੀ ਬਖਸ਼।
ਇਹ ਜੋ ਕਿਰਪਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਤੁਸੀਂ ਆਏ ਹੋ, ਗੁਰੂ ਹਰਗੋਬਿੰਦ ਸਾਹਿਬ ਆਪੇ ਹੀ ਕਿਰਪਾ ਕਰਦੇ ਨੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੁੰਦੀ ਆ, ਜਿਸ ਜੀਵ ਤੇ ਵੀ ਹੁੰਦੀ ਆ, ਕਿਉਂਕਿ ਜਿਹੜਾ ਵੀ ਜੀਵ ਜਨਮ ਲੈਂਦਾ ਉਹ ਗੁਰੂ ਦੀ ਕਿਰਪਾ ਦੇ, ਗੁਰੂ ਦੀ ਬਖਸ਼ਿਸ਼ ਦੇ ਨਾਲ ਜਨਮ ਲੈਂਦਾ। ਸੋ ਲੜਕੀ ਆਪਣੀ ਥਾਂ ਤੇ ਮਹਾਨ ਹੈ, ਲੜਕਾ ਆਪਣੇ ਥਾਂ ਤੇ ਹੈ, ਪਰ ਲੜਕੀਆਂ ਵੀ ਆਪਣੇ ਥਾਂ ਤੇ ਮਹਾਨ ਹੈ। ਜੇ ਆਪਾਂ ਪਿਛਲੇ ਸਮਿਆਂ ਵਿੱਚ ਨਿਗਾਹ ਮਾਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਦੇਖੋ ਕਿੰਨੀਆਂ ਮਹਾਨ ਇੱਥੇ ਹੋਈਆਂ, ਬੀਬੀ ਹਰਸ਼ਰਨ ਕੌਰ ਵਰਗੀਆਂ, ਕਿੱਡੀਆਂ ਮਹਾਨ ਮਾਈ ਭਾਗੋ ਵਰਗੀਆਂ ਹੋਈਆਂ, ਜਿਨ੍ਹਾਂ ਨੇ ਵੱਡੇ ਵੱਡੇ ਜੰਗ ਲੜੇ ਔਰ ਜ਼ੁਲਮ ਨੂੰ ਨਾਸ ਕੀਤਾ। ਔਰ ਐਸੀਆਂ ਮਹਾਨ ਬੀਬੀਆਂ ਅੱਜ ਦੇ ਸਮੇਂ ਵਿੱਚ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਹੋਣਗੀਆਂ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਤੁਹਾਡੀ ਜਿਹੜੀ ਇਹ ਲੜਕੀ ਹੈ ਮਹਾਨ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਏ।
ਪਾਪਾ, ਪਾਪਾ, ਮੈਨੂੰ ਕਿਉਂ ਨਹੀਂ ਅੰਗਰੇਜ਼ੀ ਸਕੂਲ ਚ ਪੜ੍ਹਾਉਂਦੇ?
ਪੁੱਤ, ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ ਤੂੰ, ਚੰਗਾ? ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਵੀ ਬੱਚੇ ਵੱਡੇ ਅਫਸਰ ਬਣ ਸਕਦੇ ਆ। ਬਸ ਤੂੰ ਕੱਲਾ ਨਾ ਮੇਰਾ ਪੁੱਤ ਪੜ੍ਹਾਈ ਵੱਲ ਧਿਆਨ ਰੱਖਿਆ ਕਰ, ਚੰਗਾ? ਆ ਜਾ।
ਪੁੱਤ, ਤੂੰ ਸੌਂ ਜਾ, ਹੈਂ, ਸੌਂ ਜਾ। ਪਾਲੀ ਪਾਲੀ ਸੌਂ ਜਾ, ਮਾਨੋ ਬਿੱਲੀ ਆਈ ਐ, ਮੇਰਾ ਪਾਲੀ ਪੁੱਤ ਸੌਂਗਾ, ਮਾਨੋ ਬਿੱਲੀ ਆਈ ਐ, ਸੌਂ ਜੂਗਾ ਵੀ ਸੌਂ ਜੂਗਾ। ਕਿੱਥੇ ਨਾ ਬੜਾ ਪਿਆਰ ਕਰਦੀ, ਹਰ ਵਕਤ ਰਿਹਾੜ ਪਈ ਰਹਿੰਦੀ ਹੈ ਮੇਰੇ ਨਾਲ। ਚਲੋ ਸੌਂ ਗਿਆ, ਹੁਣ ਆ ਸੌਂ ਗਿਆ। ਮੇਰਾ ਪਾਲੀ ਪੁੱਤ।
ਪਾਲੀ, ਨੀ ਪਾਲੀ, ਉੱਠ ਹੁਣ।
ਕਿੱਥੇ ਚੱਲੀਆਂ ਸਰਕਾਰਾਂ?
ਸਾਡਾ ਰਾਹ ਛੱਡ ਦੇ ਲਾਡੀ, ਸਾਨੂੰ ਜਾਣ ਦੇ ਵੀਰੇ।
ਸਾਨੂੰ ਵੀ ਨਾਲ ਲੈ ਜਾਓ।
ਲਾਡੀ, ਤੂੰ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਨਸ਼ੇ ਪੱਤੇ ਕਰਕੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਛੇੜਦਾ।
ਪਾਲੀ, ਤੂੰ ਸਾਡੀ ਗੱਲ ਤੋਂ ਕੀ ਲੈਣਾ? ਤੂੰ ਘਰੇ ਜਾ, ਆਈ ਏ ਬਾਹਲੀ ਸਿਆਣੀ।
ਕਿਉਂ, ਮੈਂ ਇਸ ਗੱਲ ਤੋਂ ਕੁਛ ਕਿਉਂ ਨਹੀਂ ਲੈਣਾ? ਜੇਕਰ ਅੱਜ ਤੂੰ ਕਿਸੇ ਦੀਆਂ ਧੀਆਂ ਭੈਣਾਂ ਨੂੰ ਛੇੜਦਾ ਤੇ ਕੱਲ੍ਹ ਨੂੰ ਤੇਰੀ ਭੈਣ ਨੂੰ ਵੀ ਕੋਈ ਛੇੜੂਗਾ। ਤੇ ਤੁਸੀਂ ਚੁੱਪ ਕਰਕੇ ਸਭ ਕੁਝ ਸਹਿਣ ਕਰ ਲੈਣੀ ਆ। ਆਪਣੀ ਸਮਰੱਥਾ ਨੂੰ ਪਹਿਚਾਣੋ। ਜੇਕਰ ਜ਼ੁਲਮ ਕਰਨਾ ਪਾਪ ਹੈ ਨਾ, ਤਾਂ ਜ਼ੁਲਮ ਸਹਿਣਾ ਉਸ ਤੋਂ ਵੀ ਵੱਡਾ ਪਾਪ ਹੈ। Thank you ਵਾਲੀ, ਤੂੰ ਸਾਡੀ ਅੱਖਾਂ ਖੋਲ੍ਹਤੀਆਂ।